ਉਹਦੀ ਦ੍ਰਿਸ਼ਟੀ ਦੇ ਤੱਕਣੀ ਦੇ ਹਿਸਾਬ ਨਾਲ ਠੀਕ ਹੈ। ਉਹਦੀ ਦ੍ਰਿਸ਼ਟੀ ਨੂੰ ਜੋ ਕੁਝ ਨਜ਼ਰ ਆ ਰਿਹਾ ਹੈ, ਉਹਦੀ ਨਜ਼ਰਾਂ ਦੇ ਹਿਸਾਬ ਨਾਲ ਉਹ ਠੀਕ ਹੈ। ਜੋ ਆਪਣੀਆਂ ਨਜ਼ਰਾਂ ਮੁਖੜੇ ਤੇ ਟਿਕਾ ਬੈਠਾ ਹੈ ਔਰ ਕਾਫੀ ਲੰਬੇ ਸਮੇਂ ਤੱਕ ਟਿਕਾਈ ਬੈਠਾ ਹੈ, ਤੇ ਜੇ ਉਹ ਐਲਾਨੀਆ ਕਹਿ ਦੇ ਮੁਖੜਾ ਹੀ ਮੁਖੜਾ ਹੈ, ਪੈਰ ਤੇ ਹੈ ਨਹੀਂ ਕੋਈ, ਮਸਤਕ ਹੀ ਮਸਤਕ ਹੈ, ਪੈਰ ਨਹੀਂ ਹੈ। ਬ੍ਰਹਮ ਹੀ ਬ੍ਰਹਮ ਹੈ, ਸੰਸਾਰ ਨਹੀਂ ਹੈ। ਪਰਮਾਤਮਾ ਹੀ ਪਰਮਾਤਮਾ ਹੈ, ਪਦਾਰਥ ਨਹੀਂ ਹੈ। ਤੇ ਜੇ ਇਹਨੂੰ ਕਹਿ ਦਈਏ ਪਦਾਰਥ ਨਹੀਂ ਹੈ, ਪਰ ਰੋਟੀ ਨਾ ਖਾ, ਪਾਣੀ ਨਾ ਪੀ ਕਿਉਂਕਿ ਪਦਾਰਥ ਹੈ, ਕੱਪੜਾ ਨਾ ਪਹਿਨ, ਰਹਿਣ ਵਾਸਤੇ ਜੋਗੀ ਕੁੱਲੀ ਨਾ ਬਣਾ। ਮਸਤਕ ਵੀ ਹੈ, ਪੈਰ ਵੀ ਹੈਗੇ, ਪਰਮਾਤਮਾ ਵੀ ਹੈ, ਪਦਾਰਥ ਵੀ ਹੈ। ਜੋ ਆਕਾਰ ਰੂਪ ਦੇ ਵਿੱਚ ਪਦਾਰਥ ਹੈ, ਉਹੀ ਨਿਰਾਕਾਰ ਰੂਪ ਦੇ ਵਿੱਚ ਪਰਮਾਤਮਾ ਹੈ, ਔਰ ਜੋ ਨਿਰਾਕਾਰ ਰੂਪ ਦੇ ਵਿੱਚ ਪਰਮਾਤਮਾ ਹੈ, ਉਹੀ ਸਾਕਾਰ ਰੂਪ ਦੇ ਵਿੱਚ ਪਦਾਰਥ ਹੈ। ਜੁੜੇ ਹੋਏ ਨੇ। ਇਹ ਦ੍ਰਿਸ਼ਟੀ ਦੀ ਗੱਲ ਹੈ। ਦ੍ਰਿਸ਼ਟੀ 'ਚ ਇਹ ਕਮਜ਼ੋਰੀ ਹੈ, ਪ੍ਰਕਿਰਤੀ ਨੇ ਰੱਖੀ ਹੈ। ਪੈਰਾਂ ਤੇ ਟਿਕ ਜਾਏ ਔਰ ਲੰਬੇ ਸਮੇਂ ਤੱਕ ਟਿਕੀ ਰਹੇ, तो ਐਸਾ ਮਨੁੱਖ ਕਹਿ ਦੇਗਾ ਧਨ ਹੀ ਧਨ ਹੈ, ਧਰਮ ਨਹੀਂ ਹੈ। ਪਦਾਰਥ ਹੀ ਪਦਾਰਥ ਹੈ, ਪਰਮਾਤਮਾ ਨਹੀਂ ਹੈ। ਉਹਦਾ ਕਹਿਣਾ ਸੱਚ ਹੈ। ਉਹ ਆਪਣੇ ਬਾਰੇ ਸਚਾਈ ਪ੍ਰਗਟ ਕਰ ਰਿਹਾ ਹੈ ਕਿ ਮੇਰੀ ਨਜ਼ਰਾਂ ਪੈਰਾਂ ਤੇ ਟਿਕ ਗਈ ਹੈ, ਟਿਕ ਗਈਆਂ ਹੈ। ਜੋ ਕਹਿੰਦਾ ਬ੍ਰਹਮ ਹੀ ਬ੍ਰਹਮ ਹੈ, ਏਕੋ ਬ੍ਰਹਮ ਦੁਤੀਆ ਨਾਸਤੀ, ਦੂਜਾ ਹੈ ਹੀ ਨਹੀਂ। ਸਭ ਪਰਮਾਤਮਾ ਹੀ ਪਰਮਾਤਮਾ ਹੈ। ਉਹ ਇਸ ਗੱਲ ਦਾ ਸਬੂਤ ਹੈ। ਨਜ਼ਰਾਂ ਉੱਪਰ ਟਿਕ ਗਈਆਂ ਨੇ, ਉੱਪਰ ਟਿਕ ਗਈ। ਕਿਸੇ ਵਿਅਕਤੀ ਦੇ ਰਾਹੀਂ ਕਦੀ ਕਦੀ ਇਹ ਉੱਪਰ ਮਸਤਕ ਤੇ ਝਲਕਦਾ ਹੈ। ਗੁਜੜਾ ਲੱਦਮ ਲਾਲ ਮੱਥੇ ਹੀ ਪ੍ਰਗਟ ਥੀਐ। ਉਹਨੂੰ ਵੇਖ ਕੇ ਨਜ਼ਰਾਂ ਉੱਪਰ ਉੱਠ ਜਾਂਦੀਆਂ, ਤਾਂ ਹੀ ਅਸੀਂ ਅਰਦਾਸ ਦੇ ਵਿੱਚ ਇਹ ਸ਼ਬਦ ਐਡ ਕੀਤੇ ਹੋਏ ਨੇ, ਸੇਈ ਸੰਤ ਗੁਰਮੁਖ ਪਿਆਰੇ ਮੇਲ, ਜਿਨ੍ਹਾਂ ਮਿਲਿਆ ਤੇਰਾ ਨਾਮ ਚੇਤੇ ਆ।
ਜਿਹਨੂੰ ਵੇਖੀਏ ਤੇ ਕਿਧਰੇ ਨਜ਼ਰਾਂ ਉੱਪਰ ਉੱਠ ਜਾਣ, ਉੱਪਰ ਉੱਠ ਜਾਣ। ਹੁਣ ਦੂਜਾ ਨੁਕਤਾ ਚੇਤੇ ਰੱਖਣਾ, ਜਿਨ੍ਹਾਂ ਦੀਆਂ ਨਜ਼ਰਾਂ ਉੱਪਰ ਉੱਠ ਗਈਆਂ, ਕਦੀ ਕਦੀ ਲੋੜ ਮਾਤਰ ਉਹ ਨਿਗਾਹਾਂ ਥੱਲੇ ਕਰ ਲੈਂਦੇ ਰਹੇ। ਪਦਾਰਥ ਸਿਰਫ ਉਪਜੀਵਕਾ, ਨਜ਼ਰਾਂ ਦਾ ਸੁਭਾਅ ਉੱਪਰ ਹੀ ਹੋ ਗਿਆ, ਦ੍ਰਿਸ਼ਟੀ ਦਾ ਸੁਭਾਅ ਸਿਰਫ ਉੱਪਰ ਤੱਕਣਾ ਹੀ ਹੋ ਗਿਆ। ਉਹਨਾਂ ਦੇ ਅਨੁਭਵੀ ਬਚਨ ਜਦ ਉਹ ਕਹਿੰਦੇ ਨੇ ਤੇ ਜਿਨ੍ਹਾਂ ਦੀਆਂ ਨਜ਼ਰਾਂ ਹੈ ਨਹੀਂ ਥੱਲੇ, ਬਿਲਕੁਲ ਥੱਲੇ, ਜਦ ਉਹਨਾਂ ਦੇ ਹੱਥ ਉਹ ਬਚਨ ਆ ਜਾਂਦੇ ਨੇ, ਉਹਨਾਂ ਦਾ ਅਨੁਭਵ ਉਹ ਬਸ ਕਰਮ ਕਾਂਡ ਬਣ ਕੇ ਰਹਿ ਜਾਂਦਾ। ਕਰਮ ਕਾਂਡ, ਕਰਮ ਕਾਂਡ ਜਿਹਦੇ 'ਚ ਪ੍ਰੇਮ ਨਹੀਂ ਹੈ, ਕਰਮ ਮੈਂ ਕਰ ਰਿਹਾ ਭਾਵਨਾ ਨਹੀਂ ਹੈ, ਕਰਮ ਮੈਂ ਕਰ ਰਿਹਾ Gyan ਨਹੀਂ ਹੈ, ਕਰਮ ਮੈਂ ਕਰ ਰਿਹਾ ਅਨੁਭਵ ਨਹੀਂ ਹੈ, ਕਰਮ ਮੈਂ ਕਰ ਰਿਹਾ ਰਸ ਨਹੀਂ ਹੈ, ਇਹਨੂੰ ਕਹਿ ਦਿੰਦੇ ਨੇ ਮੁਰਦਾ ਧਰਮ, ਲਾਸ਼। ਕਬਰਾਂ ਦੀ ਪੂਜਾ ਕਿਉਂ ਹੋ ਰਹੀ ਹੈ ਪੰਜਾਬ ਦੇ ਜ਼ਿਆਦਾ? ਮੈਨੂੰ ਇੰਜ ਲੱਗਦਾ ਹੈ ਬਹੁਤ ਸਾਰੇ ਸਿੱਖਾਂ ਦੇ ਅੰਦਰੋਂ ਸਿੱਖੀ ਮਰ ਗਈ ਹੈ, ਮੁਰਦਾ ਹੋ ਗਈ ਹੈ। ਤਾਂ ਫਿਰ ਮੁਰਦਿਆਂ ਨੂੰ ਪੂਜਣਗੇ ਔਰ ਕਿਸ ਨੂੰ ਪੂਜਣਗੇ? ਕਬਰਾਂ ਨੂੰ ਪੂਜਣਗੇ। ਗਲੀ ਗਲੀ 'ਚ ਕਬਰ ਨਿਕਲ ਆਈ ਹੈ, ਪਹਿਲੇ ਕੋਈ ਗੱਲ ਨਹੀਂ ਸੀ। ਹਰ ਖੇਤ ਦੇ 'ਚ ਕਬਰ ਨਿਕਲ ਆਈ ਹੈ, ਪਹਿਲੇ ਕੋਈ ਗੱਲ ਨਹੀਂ ਸੀ। ਇਤਨੇ ਐਸਾ ਦਿਖਾਈ ਦੇ ਰਿਹਾ ਹੈ ਰੋਜ਼ ਰੋਜ਼ ਸਿੱਖੀ ਮੁਰਦਾ ਹੋ ਗਈ ਹੈ। ਤੇ ਮੂਏ ਕੋ ਮੂਆ ਮਿਲੇ। ਮਹਾਰਾਜ ਕਹਿੰਦੇ ਮੁਰਦੇ ਦਾ ਸੰਬੰਧ ਤੇ ਫਿਰ ਮੁਰਦੇ ਨਾਲ ਹੀ ਜੁੜੇਗਾ, ਜੀਵਦੇ ਨਾਲ ਨਹੀਂ। ਫਿਰ ਇਹਨਾਂ ਮੁਰਦਿਆਂ ਨੂੰ ਮੁਰਦਾ ਧਰਮ ਚਾਹੀਦਾ ਹੈ। ਕਤਈ ਜੀਵਦਾ ਜਾਗਦਾ ਧਰਮ ਕਿਸੇ ਮੜੀ ਦੀ ਪੂਜਾ ਨਹੀਂ ਕਰੇਗਾ, ਕਿਸੇ ਕਬਰ ਨੂੰ ਸਜਦਾ ਨਹੀਂ ਕਰੇਗਾ। ਦੁਬਿਧਾ ਨਾ ਪੜੋ, ਹਰ ਬਿਨ ਅਵਰ ਨਾ ਪੂਜੋ, ਮੜੀ ਮਸਾਣ ਨ ਜਾਈ, ਤ੍ਰਿਸ਼ਨਾ ਰਾਚ ਨਾ ਪਰ ਘਰ ਜਾਵਾ, ਤ੍ਰਿਸ਼ਨਾ ਨਾਮ ਬੁਝਾਈ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ। ਪੂਰਨ ਪ੍ਰੇਮ ਪ੍ਰਤੀਤ ਸਜੇ ਬ੍ਰਤ ਗੋੜ ਮੜੀ, ਮਠ ਭੂਲ ਨ ਮਾਨੈ। ਭੁੱਲ ਕੇ ਵੀ ਨਹੀਂ, ਪਰ ਕੀ ਕਰੇ, ਮੁਰਦਾ ਤੇ ਮੁਰਦਿਆਂ ਨਾਲ ਹੀ ਜੁੜੇਗਾ, ਮੜੀਆਂ ਨਾਲ ਜੁੜੇਗਾ, ਕਬਰਾਂ ਨਾਲ ਜੁੜੇਗਾ। ਮਹਾਰਾਜ ਕਹਿੰਦੇ ਨੇ ਭੁੱਲ ਕੇ ਵੀ ਨਾ ਬਣ ਮੰਨੇ ਜਿਹੜਾ ਜਾਣ ਬੁੱਝ ਕੇ ਮੰਨਦਾ ਪਿਆ।
ਤਾਂ ਫਿਰ ਕਹਿਣਾ ਪਏਗਾ ਮੁਰਦਾ ਧਰਮ। ਉਹ ਕਰਮ ਕਰਮ ਕਾਂਡ ਨੇ, ਮੁਰਦਾ ਨੇ, ਜਿਸ ਕਰਮ ਦੇ ਵਿੱਚ ਕੋਈ ਭਾਵਨਾ ਨਹੀਂ, ਕੋਈ ਸ਼ਰਧਾ ਨਹੀਂ। ਮੈਂ ਕਰ ਤੇ ਰਿਹਾ, ਸ਼ਰਧਾ ਨਹੀਂ ਹੈ। ਮੈਂ ਕਰ ਤੇ ਰਿਹਾ, ਭਰੋਸਾ ਨਹੀਂ ਹੈ। ਮੈਂ ਕਰਮ ਕਰ ਤੇ ਰਿਹਾ, ਪਰ ਰਸ ਵੀ ਕੋਈ ਨਹੀਂ, ਸਵਾਦ ਵੀ ਕੋਈ ਨਹੀਂ। ਮੈਂ ਕਰਮ ਕਰ ਤੇ ਰਿਹਾ, ਇਹਦੇ 'ਚ ਕੋਈ ਆਨੰਦ ਵੀ ਨਹੀਂ ਹੈ, ਖੇੜਾ ਵੀ ਨਹੀਂ ਹੈ। ਇਹ ਕਰਮ ਕਾਂਡ ਬਸ ਮਨੁੱਖ ਇੱਕ ਬੋਝ ਦੀ ਤਰ੍ਹਾਂ ਚੁੱਕਦਾ ਹੈ, ਜਿਵੇਂ ਲਾਸ਼ ਚੁੱਕੀ ਹੋਈ ਹੋਵੇ। ਕਿਉਂਕਿ ਇਸ ਸ਼ਬਦ ਦੇ ਵਿੱਚ ਇਹ ਖਿਆਲ ਵੀ ਆਇਆ ਹੈ। ਇਸ ਵਾਸਤੇ ਭੂਮਿਕਾ ਦੇ ਰੂਪ ਵਿੱਚ ਮੈਂ ਵਰਣਨ ਪਿਆ ਕਰਦਾ। ਕਰਮ ਕਾਂਡ ਕਿਹੜੇ ਕਰਮ? ਮੁਰਦਾ। ਤੇ ਮੁਰਦਾ ਕਰਮ ਕਿਸ ਨੂੰ ਕਹੋਗੇ? ਕਰਮ ਮੈਂ ਕਰ ਰਿਹਾ, ਮੇਰੀ ਭਾਵਨਾ ਨਹੀਂ ਹੈ ਉਹਦੇ 'ਚ, ਮੇਰੀ ਸ਼ਰਧਾ ਨਹੀਂ। ਕਰਮ ਮੈਂ ਕਰ ਰਿਹਾ, ਉਹ ਮੇਰਾ ਅਨੁਭਵ ਨਹੀਂ ਹੈ, ਉਹਦੇ 'ਚ ਸੂਝ ਸਮਝ ਨਹੀਂ ਹੈ। ਕਰਮ ਮੈਂ ਕਰ ਰਿਹਾ, ਕੋਈ ਖੇੜਾ ਤੇ ਖੁਸ਼ੀ ਨਹੀਂ ਹੈ। ਕਰਮ ਕਾਂਡ ਜੀਵਨ ਭਰ ਕਰਦਿਆਂ ਕਰਦਿਆਂ ਫਿਰ ਇਹਨਾਂ ਮੁਰਦਿਆਂ ਕਰਮਾਂ ਦੇ ਨਾਲ ਰਹਿਣ ਦੀ ਆਦਤ ਬਣ ਜਾਂਦੀ। ਹੁਣ ਮੈਂ ਅਰਜ਼ ਕਰਾਂ, ਜਿਤਨੀਆਂ ਮਨੁੱਖ ਦੀਆਂ ਨਿਗਾਹਾਂ ਥੱਲੇ ਆਉਣਗੀਆਂ, ਉਤਨਾ ਸੰਸਾਰ ਮਹਾਨ ਹੁੰਦਾ ਜਾਏਗਾ, ਰਾਜਨੀਤਿਕ ਮਹਾਨ ਹੁੰਦਾ ਜਾਏਗਾ, ਧਨਵਾਨ ਮਹਾਨ ਹੁੰਦਾ ਜਾਏਗਾ, ਕਾਰੋਬਾਰੀ ਮਹਾਨ ਹੁੰਦਾ ਜਾਏਗਾ, ਭਗਤ ਨਜ਼ਰਾਂ ਤੋਂ ਓਝਲ ਹੁੰਦਾ ਜਾਏਗਾ। ਸੰਸਾਰ ਦਾ ਭਰਮਣ ਕਰਦਿਆਂ ਹੋਇਆਂ ਮੈਂ ਰੱਬ ਨਾਲ ਜੁੜੀਆਂ ਹੋਈਆਂ ਰੂਹਾਂ ਦੇਖੀਆਂ ਨੇ, ਪਰ ਜਿਸ ਜਿਸ ਸ਼ਹਿਰ ਦੇ ਚ ਨੇ ਬਿਲਕੁਲ ਗੁਮਨਾਮ, ਗਲੀ ਦੇ ਬੰਦੇ ਵੀ ਨਹੀਂ ਜਾਣਦੇ ਇਹ ਰੱਬ ਨਾਲ ਜੁੜੀ ਹੋਈ ਆਤਮਾ। ਇਹ ਵੀ ਮੈਂ ਅਰਜ਼ ਕਰਦਾ, ਜਦ ਕਿ ਉਹ ਸਭ ਕੁਝ ਤੋਂ ਬੇਨਿਆਜ਼ ਹੋ ਕੇ ਨਜ਼ਰਾਂ ਮੁਖੜੇ ਨਾਲ ਜੋੜ ਚੁੱਕੇ ਨੇ। ਆਨੰਦ ਹੈ ਉਹਨਾਂ ਕੋਲ, ਰਸ ਹੈ। ਇਸ ਚੱਕਰ 'ਚ ਨਾ ਪੈਣਾ ਕਿ ਬ੍ਰਹਮ ਗਿਆਨੀ ਹੁੰਦੇ ਹੀ ਨਹੀਂ, ਸੰਤ ਹੁੰਦੇ ਹੀ ਨਹੀਂ। ਜਿਸ ਦਿਨ ਨਹੀਂ ਆਉਣਗੇ ਪ੍ਰਿਥਵੀ ਵੀ ਨਹੀਂ ਹੋਵੇਗੀ। ਹੈ ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ, ਹਰ ਸਮੇਂ ਭਗਤ ਹੁੰਦੇ ਨੇ। ਪ੍ਰਿਥਵੀ ਭਗਤਾਂ ਤੋਂ ਕਦੀ ਖਾਲੀ ਨਹੀਂ ਹੋਈ, ਪਰ ਇਹ ਭਗਤ ਇਤਨੇ ਪ੍ਰਗਟ ਕਿਉਂ ਨਹੀਂ? ਭਗਤਾਂ ਦੀ ਦ੍ਰਿਸ਼ਟੀ ਉੱਪਰ ਉੱਚੇ ਉੱਠ ਗਏ ਨੇ।